ਕੁਬੋਟਾ ਬਹੁਤ ਵਧੀਆ ਚੱਲਦਾ। ਕਾਰਨ ਕੀ ਹੈ ਕਿ ਅੱਜ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਜਿੰਨੇ ਵੀ ਇੰਪਲੀਮੈਂਟ ਨੇ ਤੇ ਤਕਰੀਬਨ 80 ਤੋਂ 85% ਇੰਪਲੀਮੈਂਟ ਇਦਾਂ ਨੇ ਜਿਹੜੇ PTO ਦੇ ਨਾਲ ਚੱਲਦੇ ਨੇ। ਸਹੀ ਗੱਲ ਬਾਜੀ ਕਿ ਨਹੀਂ? ਅੱਜ ਕੱਲ੍ਹ ਟਾਈਮ PTO ਵਾਲੇ ਇੰਪਲੀਮੈਂਟਾਂ ਦਾ। ਤੇ ਕੁਬੋਟਾ ਦੀ ਜਿਹੜੀ PTO ਹੈ, ਡਾਇਰੈਕਟ PTO, engine ਤੋਂ PTO ਤੱਕ ਡਾਇਰੈਕਟ PTO। ਇਹਦੇ ਵਿੱਚ PTO ਦੇ ਜਿਹੜੇ ਵੀ ਇੰਪਲੀਮੈਂਟ ਹੈ, ਤੁਸੀਂ ਕਿਸੇ ਵੀ ਕੰਪਨੀ ਦਾ ਟਰੈਕਟਰ 60-65 ਹਾਰਸ ਪਾਵਰ ਦੇ ਬਰਾਬਰ ਚਲਾ ਕੇ ਦਿਖਾ ਲਓ, ਵਧੀਆ ਕੰਮ ਕਰੂਗਾ। ਡੀਜ਼ਲ ਦਾ ਖਰਚਾ ਚਲੋ ਹੈ ਹੀ ਹੈ, 1.5 ਲੀਟਰ 2 ਲੀਟਰ ਤੱਕ ਵੀ ਫਰਕ ਪਾਉਂਦਾ। ਅੱਜ ਦੀ ਡੇਟ 'ਚ ਜਿਵੇਂ ਮੈਂ ਗੱਲ ਕਰਾਂ ਮੱਕੀ ਵਾਲਾ ਪਲਾਂਟਰ, ਅੱਗੇ ਤੁਸੀਂ ਰੀਪਰ ਦੀ ਗੱਲ ਕਰੋਗੇ ਅਪ੍ਰੈਲ ਦੇ ਵਿੱਚ, ਫਿਰ ਜੂਨ ਦੇ ਵਿੱਚ ਕੱਦੂ ਲਗਾਉਣਾ, ਕੱਦੂ ਦੇ ਵਿੱਚ ਟਰੈਕਟਰ ਬਹੁਤ ਵਧੀਆ ਚੱਲਦਾ। ਫਿਰ ਅੱਗੇ ਸਾਈਲੇਜ ਮਸ਼ੀਨਾਂ ਆਉਂਦੀਆਂ ਨੇ, PTO ਦੇ ਨਾਲ ਚੱਲਦੇ ਨੇ, ਉਹਦੇ ਤੇ ਇਹਦਾ ਪਰਫਾਰਮੈਂਸ ਬਹੁਤ ਵਧੀਆ। ਬੇਲਰ ਆ ਗਏ, ਸੁਪਰ ਸੀਡਰ ਆ ਗਏ, ਮਤਲਬ ਸਾਲ 'ਚ ਤੁਸੀਂ ਜਿਹੜੇ ਵੀ ਇੰਪਲੀਮੈਂਟ ਚਲਾਣੇ ਨੇ, ਕੁਬੋਟਾ ਹਰ ਇੰਪਲੀਮੈਂਟ ਦੇ ਉੱਤੇ ਸਕਸੈਸਫੁਲ ਹੈ, ਕਿਉਂਕਿ ਤੁਸੀਂ ਖੁਦ ਚਲਾਏ ਨੇ ਸਾਰੇ ਇੰਪਲੀਮੈਂਟਾਂ ਦੇ, ਕਿਉਂਕਿ ਵੱਧ ਤੋਂ ਵੱਧ ਆਪਣੇ ਜ਼ਿਮੀਂਦਾਰ ਭਰਾ ਸਾਰੇ ਕੁਬੋਟਾ ਯੂਜ਼ ਕਰਦੇ ਪਏ ਨੇ। ਤੇ ਜਿਹੜੇ ਜ਼ਿਮੀਂਦਾਰਾਂ ਕੋਲ ਨਹੀਂ ਹੈਗਾ, ਚਲੋ ਆਪਾਂ ਦੋ ਚਾਰ ਗੱਲਾਂ ਉਹਨਾਂ ਨਾਲ ਸਾਂਝੀਆਂ ਕਰਦੇ ਹਾਂ। ਕੁਬੋਟਾ ਜਿਹੜੀ ਕੰਪਨੀ ਹੈ, ਜਿੱਦਾਂ ਦੱਸਿਆ ਪੁਰਾਣੀ ਕੰਪਨੀ ਹੈ। ਟਰੈਕਟਰ ਜਿਹੜੇ ਮਾਡਲ ਆਉਂਦੇ ਨੇ 21 ਪਾਵਰ ਤੋਂ ਲੈ ਕੇ 55 ਪਾਵਰ ਤੱਕ ਫਿਲਹਾਲ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਲਾਂਚ ਕਰਦੀ ਹੈ। ਇੱਕ ਹੋਰ ਗੱਲ ਕਰਦਾ ਕਿ ਜਿਹੜੇ ਛੋਟੇ ਟਰੈਕਟਰ ਨੇ, ਜਿਹਦੇ 21 ਤੋਂ ਲੈ ਕੇ 30 ਪਾਵਰ ਦੇ ਵਿੱਚ 21, 24 ਤੇ 27 HP ਦੇ ਸਾਡੇ ਤਿੰਨ ਟਰੈਕਟਰ ਆਉਂਦੇ ਨੇ। ਇਹ ਜਿਹੜੇ ਟਰੈਕਟਰ ਨੇ ਹਾਰਟੀਕਲਚਰ ਡਿਪਾਰਟਮੈਂਟ ਵੱਲੋਂ ਸਪੈਸ਼ਲ 2,45,000 ਦੀ ਸਬਸਿਡੀ ਇਹਨਾਂ ਮਾਡਲਾਂ ਦੇ ਉੱਤੇ ਦਿੱਤੀ ਜਾਂਦੀ ਹੈ। ਤੁਸੀਂ ਬਾਗਬਾਨੀ ਡਿਪਾਰਟਮੈਂਟ ਜਿਹੜਾ ਵੀ ਤੁਹਾਡੇ ਜ਼ਿਲ੍ਹੇ ਦੇ ਵਿੱਚ ਲਾਗੇ ਪੈਂਦਾ, ਉੱਥੇ ਤੁਸੀਂ ਗੱਲ ਕਰੋ, ਇਹ ਟਰੈਕਟਰ ਉੱਥੇ ਤਿੰਨੋਂ ਟਰੈਕਟਰ ਪਾਸ ਨੇ। ਅੱਜ ਕੱਲ੍ਹ ਕਾਫੀ ਕੰਮ ਜਿਵੇਂ ਫਿਰ 42, 45 ਤੇ 55 HP ਦੇ ਟਰੈਕਟਰ ਕੰਪਨੀ ਦੇ ਆਉਂਦੇ ਨੇ ਤੇ ਸਾਰੇ ਹੀ ਟਰੈਕਟਰ ਆਪਣੀ ਆਪਣੀ ਜਗ੍ਹਾ ਤੇ ਆਪਣੀ ਆਪਣੀ ਰੇਂਜ ਦੇ ਵਿੱਚ ਬਾਕੀ ਟਰੈਕਟਰ ਨਾਲੋਂ ਅਲੱਗ ਨੇ, ਕਿਉਂਕਿ ਜਿਹੜਾ ਕੁਬੋਟਾ ਟਰੈਕਟਰ ਜੇ ਗੱਲ ਕਰੀਏ ਤਾਂ ਕਿਸੇ ਟਰੈਕਟਰ ਨਾਲ ਕੰਪੀਟੀਸ਼ਨ ਨਹੀਂਗਾ, ਕਿਸੇ ਵੀ ਟਰੈਕਟਰ ਨਾਲ ਕੰਪੀਟੀਸ਼ਨ ਨਹੀਂਗਾ। ਕਾਰਨ ਕੀ ਹੈ? ਦੇਖੋ, ਜਿਹੜੇ ਇਹਦਾ ਕੰਪੀਟੀਸ਼ਨ ਆਪਣੇ ਨਾਲ ਹੀ ਹੈ। ਜਿਹੜੇ ਇਹਦੇ ਵਿੱਚ ਫੀਚਰ ਹੈਗੇ ਨੇ, ਤੁਸੀਂ ਕਿਸੇ ਦੂਜੇ ਟਰੈਕਟਰ ਨੂੰ ਜਾ ਕੇ ਲੱਖ ਰੁਪਏ ਵੱਧ ਦੇ ਦਿਓ, ਭਾਈ ਲੱਖ ਰੁਪਏ ਚੱਕੋ, ਕੁਬੋਟਾ ਵਾਲੇ ਫੀਚਰ ਟਰੈਕਟਰ 'ਚ ਪਾ ਦਿਓ, ਕੋਈ ਕੰਪਨੀ ਉਹ ਫੀਚਰ ਇਹ 'ਚ ਐਡ ਕਰ ਹੀ ਨਹੀਂ ਸਕਦੀ। ਫੀਚਰ ਹੈਗੇ ਬਾਜੀ ਕਿ ਨਹੀਂ ਇਹਦੇ 'ਚ ਅਲੱਗ? ਠੀਕ ਹੈ, ਕਿਉਂਕਿ ਜਿਹੜੇ ਫੀਚਰਸ ਮੈਂ ਤੁਹਾਨੂੰ ਦੋ ਚਾਰ ਫੀਚਰ ਦੀ ਗੱਲ ਕਰਦਾ ਜਿਹੜੇ ਹੈਗੇ ਨੇ, ਉਹ ਤੁਹਾਨੂੰ ਕਿਸੇ 'ਚ ਨਹੀਂ ਮਿਲਣਗੇ। ਪਹਿਲੀ ਗੱਲ ਹੈ, ਟਰੈਕਟਰ ਦੇ ਵਿੱਚ ਆਪਾਂ ਇੰਨਾ ਪੈਸਾ ਲਾਉਂਦੇ ਆ, ਪੈਸਾ ਲਾ ਕੇ ਟਰੈਕਟਰ ਚਲਾਉਣ ਦਾ ਸਵਾਦ ਨਾ ਆਵੇ ਤਾਂ ਵੀ ਕੋਈ ਫਾਇਦਾ ਨਹੀਂ ਹੈ, ਕਿਉਂਕਿ 10, 11, 12 ਲੱਖ ਦੀ ਰੇਂਜ ਅੱਜ ਕੱਲ੍ਹ ਸਾਰੇ ਟਰੈਕਟਰ ਆਉਂਦੇ ਨੇ। ਤੁਸੀਂ ਟਰੈਕਟਰ ਚਲਾਓਗੇ, ਗੱਡੀ ਤੋਂ ਉਤਰ ਕੇ ਟਰੈਕਟਰ ਦੇ ਉੱਤੇ ਬੈਠੋਗੇ, ਟਰੈਕਟਰ ਪਤਾ ਨਹੀਂ ਲੱਗਦਾ ਵੀ ਤੁਸੀਂ ਟਰੈਕਟਰ ਤੇ ਬੈਠੇ ਹੋ, ਕਾਰ 'ਚ ਬੈਠੇ ਹੋ, ਕਿਉਂਕਿ ਕੰਫਰਟ ਇੰਨਾ ਜ਼ਿਆਦਾ।
ਕਾਰਨ ਕੀ ਹੈ ਕਿ ਟਰੈਕਟਰ ਵਾਈਬ੍ਰੇਟ ਨਹੀਂ ਹੁੰਦਾ, ਬਲੈਂਸਰ ਸ਼ਾਫਟ ਇੰਜਨ ਦੇ ਵਿੱਚ ਲੱਗੀਆਂ ਹੋਈਆਂ ਨੇ, ਜਿਹਦੇ ਕਰਕੇ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਟਰੈਕਟਰ ਦੀ ਵਾਹੀ ਕਰੋ, ਕਿਸੇ ਤਰੀਕੇ ਦੀ ਕੋਈ ਕਸਟਮਰ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਤੇ ਜੇ ਕਿਸੇ ਟਰੈਕਟਰ ਨਾਲ ਤੁਸੀਂ 8 ਘੰਟੇ ਵਾਹੀ ਕਰਦੇ ਹੋ, ਇਹਦੇ ਨਾਲ ਤੁਸੀਂ 11-12 ਘੰਟੇ ਲਗਾਤਾਰ ਵਾਹੀ ਕਰ ਸਕਦੇ ਹੋ ਬਾਕੀ ਟਰੈਕਟਰਾਂ ਦੇ ਕੰਪੈਰੀਜ਼ਨ 'ਚ, ਕਿਉਂਕਿ ਬਲੈਂਸਰ ਸ਼ਾਫਟ ਨੇ। ਦੂਜੀ ਚੀਜ਼ ਕੀ ਹੈ ਕਿ ਇਹਦੇ ਇੱਕ ਪਿਸਟਨ ਦੇ ਉੱਤੇ ਚਾਰ ਵਾਲਵ ਲੱਗੇ ਨੇ। ਚਾਰ ਵਾਲਵ ਕਰਕੇ ਜਿਹੜਾ ਇਹ ਟਰੈਕਟਰ ਹੈ ਪੂਰੀ ਪਾਵਰ ਦਿਖਾਉਂਦਾ। ਇੱਕ ਪਿਸਟਨ ਤੇ ਚਾਰ ਵਾਲਵ ਨੇ ਤੇ ਚਾਰ ਸਿਲੰਡਰ ਨੇ ਤੇ 16 ਵਾਲਵ ਇਸ ਟਰੈਕਟਰ 'ਚ ਕੰਮ ਕਰਦੇ ਨੇ। ਬਾਕੀ ਜਿੰਨੇ ਵੀ ਟਰੈਕਟਰ ਆਪਣੇ ਪੰਜਾਬ 'ਚ ਆਉਂਦੇ ਨੇ ਜਾਂ ਇੰਡੀਆ 'ਚ ਆਉਂਦੇ ਨੇ, ਉਹ ਤਿੰਨ ਸਿਲੰਡਰ ਦੇ ਨਾਲ ਹੁੰਦੇ ਨੇ 50-55 HP range 'ਚ। ਇੱਕ ਸਿਲੰਡਰ 'ਚ ਉਹਨਾਂ 'ਚ ਦੋ ਵਾਲਵ ਹੁੰਦੇ ਨੇ, ਇੱਥੇ ਚਾਰ ਨੇ, ਉੱਥੇ ਛੇ ਵਾਲਵ ਕੰਮ ਕਰਦੇ ਨੇ, ਇਹਦੇ 'ਚ 16 ਵਾਲਵ ਕੰਮ ਕਰਦੇ ਨੇ, ਜਿਹਦੇ ਕਰਕੇ ਟਰੈਕਟਰ ਦੀ ਐਫੀਸ਼ੀਐਂਸੀ ਹੈ, ਤੇਲ ਦਾ ਖਰਚਾ, ਪਾਵਰ ਹੈ, ਉਹ ਵਧੀਆ ਬਣਦੀ ਹੈ। ਉਸ ਤੋਂ ਬਾਅਦ ਇੱਕ ਫੀਚਰ ਹੋਰ ਹੈ ਸਿੰਕਰੋਮੈਸ਼। ਸਿੰਕਰੋਮੈਸ਼ ਕੀ ਹੈ ਕਿ ਗੀਅਰ ਬਾਕਸ ਜਿਹੜਾ ਕੁਬੋਟਾ ਦੇ ਵਿੱਚ ਉਹ ਸਿੰਕਰੋਮੈਸ਼ ਦਾ ਹੈ ਤੇ ਸਿੰਕਰੋਮੈਸ਼ ਵਿੱਚ ਹੈ। ਤੇ ਬਾਕੀ ਜਿੰਨੇ ਵੀ ਕੰਪਨੀ, ਕਿਸੇ ਕੰਪਨੀ ਦਾ ਅੱਜ ਦੀ ਡੇਟ 'ਚ ਫੁੱਲੀ ਸਿੰਕਰੋਮੈਸ਼ ਨਹੀਂ, ਉਹਨਾਂ 'ਚ ਦੋ ਗੇਅਰ ਪਹਿਲਾ ਜਾਂ ਰਿਵਰਸ, ਦੋ ਗੇਅਰ ਸਿੰਕਰੋਮੈਸ਼ ਹੋਣਗੇ। ਕੁਬੋਟਾ ਕੰਪਨੀ ਤੁਹਾਨੂੰ ਸਾਰਾ ਗੇਅਰ ਬਾਕਸ ਸਿੰਕਰੋਮੈਸ਼ 'ਚ ਦਿੰਦੀ ਹੈ। ਕਈ ਕੰਪਨੀ ਦੇ ਫੁੱਲੀ ਸਿੰਕਰੋਮੈਸ਼ ਟਰੈਕਟਰ ਲੈਣਾ ਹੋਵੇ, ਵੈਸੇ ਤਾਂ ਆਂਦਾ ਕਿਸੇ ਦਾ ਨਹੀਂਗਾ, ਇੱਕ ਦੋ ਕੰਪਨੀ ਨੂੰ 50 ਤੋਂ 60 ਹਜ਼ਾਰ ਰੁਪਏ ਇਹ ਅਲੱਗ ਕੋਸਟ ਕਰਦੇ ਨੇ। ਇਹਦੇ ਵਿੱਚ ਕੀ ਹੈ ਕਿ 42, 45, 55 HP ਦੀ ਕੰਪਨੀ ਸਟੈਂਡਰਡ ਫਿਟਮੈਂਟ ਦੇ ਵਿੱਚ ਹੀ ਤੁਹਾਨੂੰ ਸਿੰਕਰੋਮੈਸ਼ ਗੇਅਰ ਬਾਕਸ ਦਿੰਦੀ ਹੈ। ਸਭ ਤੋਂ ਵੱਡੀ ਜਿਹੜੀ ਇੱਕ ਦੂਜੀ ਖਾਸੀਅਤ ਹੈ 4 ਵੀਲ ਡਰਾਈਵ ਦੀ, 4 ਵੀਲ ਦੀ ਜਿਹੜੀ ਕਟਾਈ ਹੈ, ਤੁਸੀਂ ਦੇਖੋਗੇ ਟਰੈਕਟਰ ਦੀ ਸਾਰੇ ਟਰੈਕਟਰ ਨਾਲੋਂ ਵੱਧ ਹੈ ਇਹਦੇ ਵਿੱਚ। ਕਾਰਨ ਕੀ ਹੈ ਕਿ ਇਹਦੇ ਵਿੱਚ ਜਿਹੜਾ ਅਗਲੇ ਪਾਸੇ ਸਿਸਟਮ ਲੱਗਿਆ ਹੋਇਆ, ਉਹ ਬਾਕੀ ਟਰੈਕਟਰਾਂ ਨਾਲੋਂ ਅਲੱਗ ਹੈ। ਅਗਲਾ ਹਿੱਸਾ ਸਾਰਾ ਸੀਲਡ ਹੈ, ਬੈਵਲ ਗੇਅਰ ਲੱਗੇ ਨੇ। ਜਿਵੇਂ ਮੈਂ ਕੱਦੂ ਦੀ ਗੱਲ ਕਰਦਾ ਸੀ, ਇਹਦੇ ਕੱਦੂ ਦੇ ਵਿੱਚ ਤੁਸੀਂ ਕੋਈ ਵੀ ਟਰੈਕਟਰ ਪਾਓ, 4 ਵੀਲ ਕ੍ਰੋਸ ਹੁੰਦੇ ਨੇ, ਪਾਣੀ ਲੱਗਦਾ ਹੈ, ਰਿਪੇਅਰ ਮੰਗਦਾ ਟਰੈਕਟਰ। ਇਹਦੇ ਵਿੱਚ ਕੀ ਹੈ ਕਿ ਅਗਲਾ ਹਿੱਸਾ ਸੀਲਡ ਹੈ, ਜਿਹਦੇ ਕਰਕੇ ਰਿਪੇਅਰ ਦੀ ਇਹਦੇ ਵਿੱਚ ਕੋਈ ਗੁੰਜਾਇਸ਼ ਨਹੀਂ ਗੀ ਤੇ ਕਟਾਈ ਬਹੁਤ ਜ਼ਿਆਦਾ ਟਰੈਕਟਰ ਦੇ ਵਿੱਚ, ਠੀਕ ਹੈ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ, ਹੈ ਨਾ, ਇਹ ਜਿਹੜੇ ਟਰੈਕਟਰ ਨੇ, ਸੀਲਾਂ ਦੀ ਗੱਲ ਕਰੀਏ, ਸੀਲ ਨੋਕ ਕੰਪਨੀ ਹੈ, ਜਾਪਾਨ ਦੀ ਨੰਬਰ 1 ਕੰਪਨੀ ਹੈ, NOK, net ਤੇ ਸਰਚ ਮਾਰਿਓ। ਜਿਹੜੀ ਸੀਲਸ ਮਰਸੀਡੀਜ਼ ਜਾਂ ਵੱਡੀ SUV ਕਾਰਾਂ 'ਚ ਹੁੰਦੀਆਂ ਨੇ, ਉਹ ਸੀਲ ਕੰਪਨੀ ਟਰੈਕਟਰਾਂ ਵਿੱਚ ਯੂਜ਼ ਕਰਦੀ ਹੈ। ਕਿਸੇ ਵੀ ਜਗ੍ਹਾ ਕੁਆਲਿਟੀ ਦੇ ਨਾਲ ਇੱਥੇ ਕੰਪਰੋਮਾਈਜ਼ ਨਹੀਂ ਹੈਗਾ। ਤੁਸੀਂ ਸਿੱਧੀ ਜਿਹੀ ਗੱਲ ਦੇਖ ਲਓ, ਜੇ ਟਾਇਰ ਤੁਹਾਨੂੰ ਕੁਬੋਟਾ ਦਾ ਕੋਈ ਵੀ ਟਰੈਕਟਰ ਮਿਲੇਗਾ, ਬਾਹਰ ਖੜੇ ਨੇ, ਹਰ ਟਾਇਰ MRF ਦੇ ਆਉਂਦੇ ਨੇ। ਕੋਈ ਸੀਏਟ ਨਹੀਂ, ਕੋਈ ਗੁੱਡੀਅਰ ਨਹੀਂ, ਕੋਈ ਮਤਲਬ ਜਿੰਨੇ ਵੀ ਆਉਂਦੇ ਨੇ, ਸਿਰਫ ਨੰਬਰ 1 ਟਾਇਰ। ਜਿਹੜੇ ਜ਼ਿਮੀਂਦਾਰਾਂ ਦੇ ਦਿਮਾਗ 'ਚ ਆਉਂਦਾ, ਭਾਜੀ MRF ਕਹਿੰਦੇ ਤੁਸੀਂ, MRF dealership ਤੇ ਜਾ ਕੇ ਇੱਥੇ MRF tyre ਹੀ ਸਾਰੇ ਟਰੈਕਟਰਾਂ ਨੂੰ ਆਉਂਦੇ ਨੇ। ਕੁਆਲਿਟੀ ਦਾ ਕਿਤੇ ਵੀ ਕੰਪਰੋਮਾਈਜ਼। ਦੂਜੀ ਚੀਜ਼ ਬੈਟਰੀ ਹੈ, ਐਕਸਾਈਡ ਦੀ ਬੈਟਰੀ ਮਿਲੇਗੀ ਤੁਹਾਨੂੰ। ਟਰੈਕਟਰ ਦੇ ਵਿੱਚ ਬੈਟਰੀ ਸਾਰੇ ਕੁਬੋਟਾ ਦੇ ਵਿੱਚ ਐਕਸਾਈਡ ਦੀ ਹੁੰਦੀ ਹੈ। ਬਾਕੀ ਕੰਪਨੀਆਂ ਬਹੁਤ ਕੰਪਰੋਮਾਈਜ਼ ਕਰਦੀਆਂ, ਕੰਪਨੀ ਨੇ ਕੁਆਲਿਟੀ ਲਈ ਕਿਤੇ ਵੀ ਜਗ੍ਹਾ ਦੇ ਉੱਤੇ ਕੰਪਰੋਮਾਈਜ਼ ਨਹੀਂ ਕੀਤਾ। ਇਹੀ ਕਾਰਨ ਹੈ ਕਿ ਤੁਸੀਂ ਅੱਜ ਸਾਡੇ ਨਾਲ ਬੈਠੇ ਹੋ, ਜੁੜੇ ਹੋ। ਕੁਬੋਟਾ ਦਿਨ ਬਰ ਦਿਨ ਤਰੱਕੀ ਕਰਦਾ ਪਿਆ ਪੰਜਾਬ ਦੇ ਵਿੱਚ।
ਠੀਕ ਹੈ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਕੁਬੋਟਾ ਦੇ, ਜਿਵੇਂ ਝੋਨੇ ਵਾਲੀ ਮਸ਼ੀਨ ਵੀ ਆਉਂਦੀ ਹੈ, ਆਰਟੀਪੀ ਆਉਂਦੀ, ਜਿਨ੍ਹਾਂ ਨੇ ਝੋਨਾ ਲਗਾਉਣਾ, ਕੰਪਨੀ ਦੀਆਂ ਝੋਨੇ ਵਾਲੀ ਮਸ਼ੀਨਾਂ ਆਉਂਦੀਆਂ ਨੇ, ਛੋਟੀ ਵੀ ਆਉਂਦੀ ਹੈ, ਵੱਡੀ ਵੀ ਆਉਂਦੀ ਹੈ। ਪੰਜਾਬ ਸਰਕਾਰ ਵੱਲੋਂ ਉਹਦੇ ਤੇ ਸਬਸਿਡੀ ਹੈਗੀ ਹੈ। ਦੂਜੀ ਚੀਜ਼ ਹੈ ਝੋਨੇ ਵਾਲੀ ਜਿਹੜੀ ਆਟੋਮੈਟਿਕ, ਜਿਵੇਂ ਜ਼ਿਮੀਂਦਾਰ ਕਈ ਵਾਰ ਭੱਜਦੇ ਸੀਗੇ ਕਿ ਯਾਰ ਪਨੀਰੀ ਕਿੱਦਾਂ ਬੀਜੀ ਜਾਵੇ, ਉਹ ਆਟੋਮੈਟਿਕ ਅੱਜ ਕੱਲ੍ਹ ਸੀਡਰ ਜਿਹੜਾ ਜਾਪਾਨ ਤੋਂ ਬਣਿਆ, ਉਹ ਸੀਡਰ ਆਉਂਦਾ ਤੇ ਘੰਟੇ ਦੇ ਵਿੱਚ 30 ਤੋਂ 40 ਕਿੱਲੇ ਦੀ ਪਨੀਰੀ ਬੀਜੀ ਜਾਂਦੀ ਹੈ ਉਹਦੇ ਨਾਲ, ਉਹਦੇ ਤੇ ਵੀ ਸਬਸਿਡੀ ਹੈ। ਟਰੇਆਂ ਦੇ ਵਿੱਚ ਬੀਜੀ ਜਾਂਦੀ ਹੈ। ਤੇ ਕੰਪਨੀ ਤੁਸੀਂ ਜੇ ਅਗਲੇ ਸੀਜ਼ਨ ਲੈਣ ਦਾ ਵਿਚਾਰ ਕਰਦੇ ਹੋ ਤਾਂ ਤੁਸੀਂ ਲੈ ਸਕਦੇ ਹੋ, ਠੀਕ ਹੈ। ਤੇ ਉਸ ਤੋਂ ਬਾਅਦ ਕਿਸੇ ਵੀ ਜ਼ਿਮੀਂਦਾਰ ਭਰਾ ਦਾ ਕੋਈ ਬਾਅਦ ਵਿੱਚੋਂ ਸਵਾਲ ਜਵਾਬ ਹੋਵੇ, ਤੁਸੀਂ ਸਾਡੀ ਸਾਰੀ ਟੀਮ ਇੱਥੇ ਬੈਠੀ ਹੈ ਤੇ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਹਦੇ ਨਾਲ ਹੀ ਤੁਸੀਂ ਮੈਨੂੰ ਸੁਣਿਆ ਤੇ ਮੈਂ ਤੁਹਾਡੇ ਸਾਰੇ ਜ਼ਿਮੀਂਦਾਰ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। Thank you.
ਬਹੁਤ ਬਹੁਤ ਧੰਨਵਾਦ ਸਰ। ਕਿਸਾਨ ਵੀਰੋ, ਜਸਵਿੰਦਰ ਸਾਹਿਬ ਨੇ ਕੰਪਨੀ ਦੀ ਪ੍ਰੋਫਾਈਲ, ਹਿਸਟਰੀ, ਪ੍ਰੋਡਕਟ ਬਾਰੇ, ਪ੍ਰੋਡਕਟ ਦੀ ਖੂਬੀਆਂ, ਟਰੈਕਟਰ ਦੀ ਫੀਚਰ, ਐਡਵਾਂਟੇਜ ਸਾਰਾ ਬੜਾ ਬਰੀਕੀ ਨਾਲ ਤੇ ਬੜੇ ਵਧੀਆ ਤਰੀਕੇ ਨਾਲ ਸਮਝਾਇਆ ਜੀ। ਸਰ ਦਾ ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਮੈਂ ਇਨਵਾਈਟ ਕਰੂੰਗਾ ਆਪਣੇ ਰਿਟੇਲ ਫਾਈਨੈਂਸ ਹੈੱਡ ਮਿਸਟਰ ਸ਼ੇਖਰ ਪ੍ਰਤਾਪ ਸਿੰਘ ਜੀ ਨੂੰ। ਇਹ ਤੁਹਾਨੂੰ ਫਾਈਨੈਂਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਣਗੇ ਜੀ। Please sir, most welcome.
मैं सभी किसान भाइयों का स्वागत करता हूं आज राजपुरा सत्कार मोटर्स में, क्योंकि 3 साल इन्होंने आपके साथ, मुझे नहीं लगता कोई शिकायत भी होगी, चाहे फाइनेंस की हो, चाहे सर्विस की हो, चाहे ट्रैक्टर के कोई इशू हो। इसी को देखते हुए हमारी कंपनी ने बहुत सारे फाइनेंसर्स के साथ, क्योंकि आजकल, पहले अगर आप अपने ट्रैक्टर लेते थे तो कुछ ही फाइनेंसर होते थे, सरकारी बैंक होते थे, एसबीआई था, पीएनबी था, यही मेजर फाइनेंस करते थे। आज की डेट में जैसे जैसे भारत में बाहर की कंपनियों का, प्राइवेट कंपनियों का नंबर्स बढ़ते जा रहे हैं, फाइनेंसर अवेलेबिलिटी होती जा रही है, वैसे ही ट्रैक्टर इंडस्ट्री में भी हर एक फाइनेंसर की एंट्री हो चुकी है। सारे फाइनेंसर्स ट्रैक्टर को फाइनेंस करते हैं। तो हमारे कुबोटा डीलरशिप सत्कार मोटर्स में जिस भी फाइनेंसर का आप नाम देंगे, वो फाइनेंसर अवेलेबल है। रेट ऑफ इंटरेस्ट बहुत कट है, आसान किस्तों में आपको मिल जाएगा। तो मैं यही आश्वासन आपको इस जगह से ये दूंगा कि आप जब भी कोई ट्रैक्टर ले, अगर आप फाइनेंस करा रहे हैं तो हमारे डीलर साहब से मिलें, आपको सारे फाइनेंस का हर एक अवेलेबिलिटी आपको मिलेगी। धन्यवाद।
ਬਹੁਤ ਬਹੁਤ ਧੰਨਵਾਦ ਸਰ। ਕਿਸਾਨ ਵੀਰੋ, ਸ਼ੇਖਰ ਸਾਹਿਬ ਜੀ ਨੇ ਫਾਈਨੈਂਸ ਬਾਰੇ ਦੱਸਿਆ ਆਪਾਂ ਨੂੰ ਕਿ ਕੋਈ ਵੀ ਪ੍ਰੋਡਕਟ ਭਾਵੇਂ ਕਿੰਨੇ ਵੀ ਖੂਬੀਆਂ ਨਾਲ ਭਰਿਆ ਹੋਵੇ, ਜੇ ਉਹਦਾ ਲੋਨ ਦੀ ਫੈਸਿਲਿਟੀ ਨਾ ਹੋਵੇ ਤੇ ਉਹਦਾ ਕੋਈ ਫਾਇਦਾ ਨਹੀਂ। ਤੇ ਇਸ ਤੋਂ ਬਾਅਦ ਮੈਂ ਇਨਵਾਈਟ ਕਰਾਂਗਾ ਆਪਣੇ ਸਰਵਿਸ ਡਿਪਾਰਟਮੈਂਟ ਤੋਂ ਮਿਸਟਰ ਸੰਨੀ ਰਾਣਾ ਜੀ, ਜਿਹੜੇ ਕਿ ਤੁਹਾਨੂੰ ਕੰਪਨੀ ਦੀ ਸਰਵਿਸ ਪਾਲਿਸੀ ਤੇ ਸਪੇਅਰ ਬਾਰੇ ਜਾਣਕਾਰੀ ਦੇਣਗੇ ਜੀ। Please sir.
Thank you. ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਸਾਰਿਆਂ ਤੋਂ ਪਹਿਲਾਂ ਇੱਥੇ ਰਾਜਪੁਰਾ ਪਹੁੰਚੇ ਸਤਕਾਰ ਮੋਟਰ ਰਾਜਪੁਰਾ ਵੱਲੋਂ ਤੇ ਆਪਣੀ ਸਮੂਹ ਕੁਬੋਟਾ ਟੀਮ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਪਹੁੰਚੇ ਹੋ ਸਾਡੇ ਫੰਕਸ਼ਨ ਦੇ ਵਿੱਚ। ਤੇ ਬਹੁਤ ਹੀ ਚੰਗੀ ਤਰ੍ਹਾਂ ਦੱਸਿਆ ਆ ਸਾਡੇ ਜਸਵਿੰਦਰ ਸਰ ਨੇ ਕੰਪਨੀ ਦੇ ਬਾਰੇ ਕਿ ਕੰਪਨੀ ਜਦੋਂ ਕੋਈ ਵੀ ਡੀਲਰ ਨਵਾਂ ਬਣਾਉਂਦੀ ਆ ਤਾਂ ਟਰੈਕਟਰ ਦੇ ਨਾਲੋਂ ਪਹਿਲਾਂ ਸਪੇਅਰ ਪਾਰਟ ਪਹੁੰਚਦਾ ਆ 10 ਤੋਂ 15 ਲੱਖ ਦਾ। ਇਹਦੀ ਛੋਟੀ ਜਿਹੀ ਉਦਾਹਰਨ ਮੈਂ ਦਿੰਦਾ ਆ, ਟਰੈਕਟਰ ਤਾਂ ਚਲੋ ਇਹ ਸੇਲ ਕਰਦੇ ਹੀ ਸੀਗੇ ਪਿਛਲੇ ਸਮੇਂ ਤੋਂ, ਤੇ ਪਿਛਲੇ ਸੀਜ਼ਨ ਦੇ ਵਿੱਚ ਇਹਨਾਂ ਨੇ ਇੱਕ ਝੋਨਾ ਵੱਢਣ ਵਾਲੀ ਮਸ਼ੀਨ ਇਹਨਾਂ ਨੇ DC 99, ਉਹਦੀ ਇੱਕ ਇਨਕੁਆਇਰੀ ਆਈ ਇਹਨਾਂ ਦੇ ਕੋਲ, ਤੇ ਉਹ ਇਹਨਾਂ ਨੇ ਮਸ਼ੀਨ ਬੁੱਕ ਕਰ ਲਈ। ਤੇ ਇਹਨਾਂ ਨੂੰ ਇਹ ਸੀਗਾ ਕਿ ਮਸ਼ੀਨ ਤਾਂ ਸਾਨੂੰ, ਮਤਲਬ ਟਰੈਕਟਰ ਤਾਂ ਆਪਾਂ ਵੇਚ ਹੀ ਰਹੇ ਹਾਂ, ਮਸ਼ੀਨ ਇੱਥੇ ਮਿਲ ਜਾਏਗੀ। ਬਟ ਉਹਦੇ ਵਿੱਚ ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਕੰਪਨੀ ਦੀਆਂ ਸ਼ਰਤਾਂ ਸੀਗੀਆਂ, ਜਿਹਦੇ ਵਿੱਚ ਇਹਨਾਂ ਨੂੰ ਚਾਹੇ ਮਸ਼ੀਨ ਇਹਨਾਂ ਦੀ ਇੱਕੋ ਹੀ ਸੀ, ਉਹਦੇ ਲਈ ਸੀਗਾ ਕਿ ਇੱਕ ਇਹਨਾਂ ਦਾ ਜਿਹੜਾ ਮਕੈਨਿਕ ਆ, ਮਸ਼ੀਨ ਤੋਂ ਪਹਿਲਾਂ ਉਹਦੀ ਟ੍ਰੇਨਿੰਗ ਹੋਣੀ ਚਾਹੀਦੀ ਆ ਉਸ ਮਸ਼ੀਨ ਦੀ, ਤੇ 6 ਲੱਖ ਦਾ ਸਪੇਅਰ ਪਾਰਟ ਪਹਿਲਾਂ ਜਿਹੜਾ ਕੰਪਨੀ ਵੱਲੋਂ ਰਿਕਮੈਂਡ ਆ, ਉਹ ਡੀਲਰਸ਼ਿਪ ਦੇ ਉੱਤੇ ਚਾਹੀਦਾ। ਤੇ ਇਹਨਾਂ ਵੱਲੋਂ ਚਲੋ ਥੋੜ੍ਹੀ ਸ਼ਿਕਾਇਤ ਵੀ ਸੀ ਕਿ ਮਸ਼ੀਨ ਤਾਂ ਇੱਕੋ ਹੀ ਹੈ, ਕਿਉਂਕਿ ਟਰੈਕਟਰ ਤਾਂ ਚਲੋ ਆਪਾਂ ਸਟਾਰਟ ਕਰ ਲਿਆ ਤੇ ਟਰੈਕਟਰ ਤਾਂ ਵਿਕਦਾ ਹੀ ਆ, ਤੇ ਮਸ਼ੀਨ ਤਾਂ ਚਲੋ ਕੋਈ ਆ ਗਈ ਇੱਕ ਇਨਕੁਆਇਰੀ, ਬਟ ਕੰਪਨੀ ਆਪਣੀ ਸ਼ਰਤ ਦੇ ਉੱਤੇ ਖੜੀ ਰਹੀ ਤੇ ਉਸ ਤੋਂ ਪਹਿਲਾਂ, ਮਸ਼ੀਨ ਤੋਂ ਪਹਿਲਾਂ ਇਹਨਾਂ ਨੂੰ ਸਪੇਅਰ ਪਾਰਟ ਲੈਣਾ ਹੀ ਪਿਆ। ਤਾਂ ਕੰਪਨੀ ਜਿਹੜੀ ਆ ਇਸ ਬਾਰੇ ਪੂਰਾ ਸੋਚਦੀ ਹੈ ਕਿ ਸਾਡੇ ਜਿਹੜੇ ਕਿਸਾਨ ਵੀਰ ਆ, ਜੇ ਉਹਨਾਂ ਨੂੰ ਕੋਈ ਸਪੇਅਰ ਪਾਰਟ ਦੀ ਲੋੜ ਪੈਂਦੀ ਆ ਤਾਂ ਉਹਨਾਂ ਨੂੰ ਮਤਲਬ ਬ੍ਰੇਕਡਾਊਨ ਟਰੈਕਟਰ ਦੀ ਵਧੇ ਨਾ। ਤਾਂ ਇਸੇ ਤਰ੍ਹਾਂ ਹੀ ਟਰੈਕਟਰ ਦੀ ਗੱਲ ਕਰੀਏ ਤਾਂ ਟਰੈਕਟਰ ਦੇ ਵਿੱਚ ਜਿਹੜਾ ਵੀ ਕੋਈ ਡੀਲਰਸ਼ਿਪ ਦੇ ਉੱਤੇ ਨਵਾਂ ਮਕੈਨਿਕ ਆਉਂਦਾ ਹੈ, ਕਿਸੇ ਵੀ ਜ਼ਿਲ੍ਹੇ ਦੇ ਵਿੱਚੋਂ ਆਉਂਦਾ ਆ, ਉਹਦਾ ਪਹਿਲਾਂ ਇੱਕ ਪ੍ਰੀ ਟੈਸਟ ਲਿਆ ਜਾਂਦਾ ਵੀ ਉਹਨੂੰ ਨੌਲੇਜ ਕਿੰਨੀ ਕੁ ਆ, ਤੇ ਉਸ ਤੋਂ ਬਾਅਦ ਉਹਦੀ ਜਿਹੜੀ ਟ੍ਰੇਨਿੰਗ ਆ, ਉਹ ਪਹਿਲਾਂ ਪੂਨੇ ਲੱਗਦੀ ਸੀ, ਹੁਣ ਅੱਜ ਕੱਲ੍ਹ ਫਰੀਦਾਬਾਦ ਟ੍ਰੇਨਿੰਗ ਸੈਂਟਰ ਕੰਪਨੀ ਨੇ ਬਣਾਤਾ ਹੈ ਕੁਬੋਟਾ ਦਾ। ਉੱਥੇ ਉਹਦੀ ਟ੍ਰੇਨਿੰਗ ਹੁੰਦੀ ਆ 10 ਦਿਨ ਦੀ। ਬਾਕੀ ਕੰਪਨੀਆਂ ਦੇ ਵਿੱਚ ਵੀ ਜਦੋਂ ਮੈਂ ਕੰਮ ਕੀਤਾ ਆ ਤੇ ਉੱਥੇ ਜਿਹੜਾ ਟ੍ਰੇਨਿੰਗ ਹੁੰਦੀ ਆ, ਉੱਥੇ ਕੀ ਆ, ਇੱਕ ਜਗ੍ਹਾ ਇੰਜਨ ਰੱਖਤਾ, ਇੱਕ ਜਗ੍ਹਾ ਲਿਫਟ ਰੱਖਤੀ, ਇੱਕ ਜਗ੍ਹਾ ਗੇਅਰ ਰੱਖਤਾ, ਉਹਦੇ ਤੇ ਹੀ ਆ ਕੇ ਮਤਲਬ ਟ੍ਰੇਨਿੰਗ ਕਰਦੇ, ਉਹੀ ਇੱਕ ਚੀਜ਼ ਨੂੰ ਖੋਲ ਖੋਲ ਕੇ ਜੋੜਦੇ ਆ। ਬਟ ਜਿਹੜਾ ਕੁਬੋਟਾ ਦਾ ਟ੍ਰੇਨਿੰਗ ਕਰਵਾਉਣ ਦਾ ਢੰਗ ਆ, ਉਹ ਥੋੜਾ ਜਿਹਾ ਅਲੱਗ ਆ। ਮਤਲਬ ਮੇਰੇ ਲਈ, ਜਦੋਂ ਮੈਂ ਜੁਆਇਨ ਕੀਤਾ ਤਾਂ ਮੇਰੇ ਲਈ ਵੀ ਇਹ ਚੀਜ਼ ਨਵੀਂ ਸੀ। ਉਹ ਬਿਲਕੁਲ ਨਵਾਂ ਟਰੈਕਟਰ ਇੱਕ ਚੱਕਦੇ ਆ, ਮਕੈਨਿਕ ਨੂੰ ਕਹਿੰਦੇ ਵੀ ਇਹਨੂੰ ਚਲਾ ਕੇ ਦੇਖੋ, ਸਾਰਾ ਸਹੀ ਆ। ਉਸ ਤੋਂ ਬਾਅਦ ਪੂਰਾ ਨਵਾਂ ਟਰੈਕਟਰ ਡਿਸਮੈਂਟਲ ਕਰਾਉਂਦੇ ਆ, ਇੰਜਨ ਵੀ, ਗੇਅਰ ਵੀ, ਲਿਫਟ ਵੀ। ਉਸ ਤੋਂ ਬਾਅਦ ਉਹਨੂੰ ਜੋੜ ਕੇ ਤੇ ਫਿਰ ਦੁਬਾਰਾ ਚਲਵਾਉਂਦੇ ਉਹਦੇ ਤੇ, ਤਾਂ ਕਿ ਜਿਹੜੀ ਇੱਕ ਚੀਜ਼ ਪਈ ਆ, ਉਹਨੂੰ ਬਾਰ-ਬਾਰ ਖੋਲਦੇ ਪਏ ਆ, ਉਹਦੇ ਉੱਤੇ ਪੁਰਜੇ ਢਿੱਲੇ ਹੋ ਜਾਂਦੇ ਆ, ਠੀਕ ਹੈ। ਤੇ ਜਿਹੜੀ ਇੱਕ ਚੀਜ਼ ਨਵੀਂ ਆਪਾਂ ਸਟਾਕ ਦੇ ਵਿੱਚੋਂ ਚੱਕਣੀ ਆ, ਉਹਦਾ ਅਲੱਗ ਐਕਸਪੀਰੀਅੰਸ ਹੁੰਦਾ। ਤਾਂ ਕੰਪਨੀ ਦਾ ਜਿਹੜਾ ਟ੍ਰੇਨਿੰਗ ਕਰਵਾਉਣ ਦਾ ਤਰੀਕਾ ਆ, ਉਹ ਵੀ ਬਹੁਤ ਅਲੱਗ ਆ। ਤੇ ਬਾਕੀ ਜਿਹੜਾ ਸਰਵਿਸ ਦੇ ਲਈ ਇਹਨਾਂ ਨੇ ਤੁਹਾਨੂੰ ਕੌਨਫੀਡੈਂਸ ਦਿੱਤਾ, ਸਰਵਿਸ ਵਧੀਆ ਮਿਲੂਗੀ, ਉਹਦੇ ਲਈ ਸਾਨੂੰ ਨਾਭੇ ਏਰੀਏ ਦੇ ਵਿੱਚ ਆਪਾਂ ਇੱਕ ਮਕੈਨਿਕ ਅਪਾਇੰਟ ਕਰ ਦਿੱਤਾ ਆ ਤੇ ਤਿੰਨ ਮਕੈਨਿਕ ਆਪਣੇ ਕੋਲ ਆਲਰੇਡੀ ਇੱਥੇ ਹੈਗੇ ਆ। ਨਾਭਾ, ਪਟਿਆਲਾ ਵੀ ਥੋੜ੍ਹੀ ਜਿਹੀ ਦਿੱਕਤ ਸੀ, ਉੱਧਰ ਆਪਾਂ ਮਕੈਨਿਕ ਆਪਾਂ ਅਪਾਇੰਟ ਕਰਕੇ ਉਹਦੀ ਟ੍ਰੇਨਿੰਗ ਕਰਵਾ ਦਿੱਤੀ ਆ। ਤੇ ਬਾਕੀ ਹੋਰ ਕੋਈ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੋਵੇ, ਕੋਈ ਸਰਵਿਸ ਦੇ ਬਾਰੇ ਜਾਂ ਆਪਣੇ ਸਪੇਅਰ ਪਾਰਟ ਦੇ ਬਾਰੇ, ਤਾਂ ਇੱਕ ਐਪ ਆਉਂਦੀ ਆ, ਹਮਦਮ ਪਲੱਸ ਐਪ। ਤੁਸੀਂ ਆਪਣੇ ਫੋਨ ਦੇ ਉੱਤੇ ਪਲੇ ਸਟੋਰ ਦੇ ਵਿੱਚ ਜਾ ਕੇ ਹਮਦਮ ਪਲੱਸ ਕਰਕੇ ਸਰਚ ਕਰ ਸਕਦੇ ਹੋ। ਉਹਦੇ ਵਿੱਚ ਤੁਸੀਂ ਨੰਬਰ ਪਾਉਣਾ ਆ ਆਪਣਾ, ਜਿਹੜਾ ਤੁਸੀਂ ਡੀਲਰਸ਼ਿਪ ਦੇ ਉੱਤੇ ਦਿੱਤਾ ਆ ਡਿਲੀਵਰੀ ਦੇ ਵੇਲੇ। ਤੁਹਾਡੇ ਟਰੈਕਟਰ ਦਾ ਸਾਰਾ ਡਾਟਾ ਤੁਹਾਡੇ ਮੋਬਾਈਲ ਫੋਨ ਦੇ ਉੱਤੇ ਆ ਜਾਏਗਾ, ਕਦੋਂ ਤੁਸੀਂ ਸਰਵਿਸ ਕਰਵਾਈ ਆ ਜਾਂ ਕਦੋਂ ਤੁਸੀਂ ਸਰਵਿਸ ਕਰਵਾਉਣੀ ਆ, ਤੁਹਾਡੇ ਕਿਹੜੀ ਚੀਜ਼ ਦੀ ਵਾਰੰਟੀ ਕਦੋਂ ਲਈ ਗਈ ਆ ਜਾਂ ਕਿਹੜੀ ਚੀਜ਼ ਦੀ ਵਾਰੰਟੀ ਕਦੋਂ ਆ। ਉਹਦੇ ਤੇ ਤੁਸੀਂ ਪਿਛਲੀਆਂ ਸਰਵਿਸਾਂ ਦੇ ਉੱਤੇ ਆਪਣੇ ਬਿੱਲ ਵੀ ਡਾਊਨਲੋਡ ਕਰ ਸਕਦੇ ਹੋ, ਦੇਖ ਸਕਦੇ ਹੋ। ਤੇ ਤੁਹਾਨੂੰ ਸਰਵਿਸ ਚਾਹੀਦੀ ਹੈ ਤਾਂ ਸਰਵਿਸ ਬੁਕਿੰਗ ਦਾ ਅਲੱਗ ਤੋਂ ਬਟਨ ਆ, ਉਹਦੇ ਤੇ ਕਲਿੱਕ ਕਰ ਸਕਦੇ ਹੋ। ਉਹਦਾ ਉਸੇ ਵੇਲੇ ਮੈਸੇਜ ਸਾਡੇ ਕੋਲ ਆ ਜਾਊਗਾ, ਇੱਕ ਮੇਰੇ ਕੋਲ ਆਊਗਾ, ਇੱਕ ਡੀਲਰਸ਼ਿਪ ਦੇ ਉੱਤੇ ਜਾਊਗਾ ਤੇ ਇੱਕ ਕੰਪਨੀ ਦੇ ਵਿੱਚ ਖੁੱਲ ਜਾਂਦਾ। ਤੇ ਉਹ ਸਾਨੂੰ 3 ਘੰਟੇ ਦੇ ਵਿੱਚ ਵਿੱਚ ਰਿਸਪੌਂਸ ਕਰਨਾ ਪੈਂਦਾ, ਤੁਹਾਡੇ ਤੱਕ ਪਹੁੰਚ ਕਰਨੀ ਪੈਂਦੀ ਆ। ਤੇ ਉਸ ਤੋਂ ਬਾਅਦ ਜੇ ਕੋਈ ਕੰਪਲੇਂਟ ਆ ਤਾਂ ਕੰਪਲੇਂਟ ਦੇ ਲਈ ਵੀ ਨਾਲ ਹੀ ਇੱਕ ਬਟਨ ਦਿੱਤਾ ਹੋਇਆ ਆ ਐਪ ਦੇ ਵਿੱਚ, ਤੁਸੀਂ ਉਹਨੂੰ ਪ੍ਰੈਸ ਕਰ ਸਕਦੇ ਹੋ ਤੇ ਉਹਦਾ ਵੀ ਮੈਸੇਜ ਸਾਡੇ ਤੱਕ ਆ ਜਾਏਗਾ।
ਤੇ ਬਾਕੀ ਜਿਹੜੀ ਟਰੈਕਟਰ ਦੀ ਵਾਰੰਟੀ ਆ, ਤੁਹਾਨੂੰ ਪਤਾ ਹੀ ਆ, 5 ਸਾਲ ਜਾਂ 5000 ਘੰਟੇ ਦੀ ਹੁੰਦੀ ਆ। ਦੋਨਾਂ ਦੇ ਵਿੱਚੋਂ ਜਿਹੜੇ ਪਹਿਲਾਂ ਹੋ ਜਾਂਦੇ। ਕੁਝ ਕਈਆਂ ਕਿਸਾਨ ਭਰਾਵਾਂ ਥੋੜ੍ਹੀ ਜਿਹੀ ਗਲਤਫਹਿਮੀ ਹੁੰਦੀ ਹੈ, ਪੂਰੇ ਟਰੈਕਟਰ ਦੀ ਉਹ 5 ਸਾਲ ਦੀ, ਪੂਰੇ ਟਰੈਕਟਰ ਦੀ ਨਹੀਂ, ਜਿਹੜਾ ਇੰਜਣ ਆ, ਗੇਅਰ ਬਾਕਸ ਆ, ਡਿਫਰੈਂਸ਼ੀਅਲ ਆ ਤੇ ਲਿਫਟ ਆ, ਇਹਦੀ ਹੁੰਦੀ ਆ 5 ਸਾਲ ਜਾਂ 5000 ਘੰਟੇ ਦੀ ਵਾਰੰਟੀ। ਬਾਕੀ ਜਿਹੜੇ ਪੰਪ ਹੋ ਗਏ, FIG pump, battery, alternator, starter motor, ਇਹਦੀ ਹੁੰਦੀ ਹੈ 1 ਸਾਲ ਜਾਂ 1000 ਘੰਟੇ ਦੀ ਵਾਰੰਟੀ। ਤੇ ਬਾਕੀ ਜਿਹੜੇ ਟਾਇਰ ਕੰਪਨੀ ਆ, ਟਾਇਰ ਕੰਪਨੀ ਦੀ ਆਪਣੀ 4 ਸਾਲ ਦੀ ਹੁੰਦੀ ਹੈ ਜੀ। ਕੋਈ ਕਿਸੇ ਕੱਟ ਵਗੈਰਾ ਦੀ, ਬੇਸ਼ੱਕ ਜੇ ਕਿ ਉਹ ਬਾਹਰੋਂ ਨਾ ਲੱਗਾ ਹੋਵੇ, ਜੇ ਕੋਈ ਫੁੱਲਿਆ ਤਾਂ ਉਹ ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ MRF company ਤੋਂ ਤੁਹਾਡੀ ਸ਼ਿਕਾਇਤ ਦਾ ਨਿਵਾਰਨ ਕਰਾ ਕੇ ਦੇਵਾਂਗੇ। ਤੇ ਇੰਨੀ ਜਾਣਕਾਰੀ ਦੇ ਨਾਲ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਆਪਣੇ ਸੰਨੀ ਰਾਣਾ ਜੀ, ਸਰਵਿਸ ਡਿਪਾਰਟਮੈਂਟ ਤੋਂ ਸਾਡੇ ਸਰਵਿਸ ਇੰਜੀਨੀਅਰ ਸਾਹਿਬ, ਤੁਹਾਨੂੰ ਸਪੇਅਰ ਬਾਰੇ ਤੇ ਕੰਪਨੀ ਦੀ ਸਰਵਿਸ ਪਾਲਿਸੀ ਬਾਰੇ ਜਾਣਕਾਰੀ ਦਿੱਤੀ ਹੈ ਕਿਸਾਨ ਵੀਰੋ। ਇਸ ਤੋਂ ਬਾਅਦ ਜਿਵੇਂ ਆਪਾਂ ਐਜ਼ ਏ ਕੰਪਨੀ ਪਰਸਨ ਤੁਹਾਨੂੰ ਪ੍ਰੋਡਕਟ ਬਾਰੇ ਦੱਸਦੇ ਹਾਂ, ਪ੍ਰੋਡਕਟ ਦੀ ਖੂਬੀਆਂ ਬਾਰੇ ਦੱਸਦੇ ਹਾਂ, ਬਟ ਉਸ ਤੋਂ ਜ਼ਿਆਦਾ ਜਿਹੜੀ ਪ੍ਰੋਡਕਟ ਦੇ ਵਿੱਚ ਖੂਬੀ ਹੈਗੀ ਆ, ਉਹ ਤੁਸੀਂ ਜਦੋਂ ਰੀਅਲ ਲਾਈਫ 'ਚ ਤੁਸੀਂ ਪ੍ਰੈਕਟੀਕਲੀ ਜਦੋਂ ਚਲਾਉਂਦੇ ਹੋ ਪ੍ਰੋਡਕਟ ਸਾਡਾ, ਉਸ ਟਾਈਮ ਤੁਸੀਂ ਮਹਿਸੂਸ ਕਰਦੇ ਹੋ। ਹੁਣ ਕੁਝ ਇੱਕ ਕਿਸਾਨ ਵੀਰਾਂ ਨੂੰ ਮੈਂ ਇੱਥੇ ਸਟੇਜ ਤੇ ਵਨ ਬਾਈ ਵਨ ਇਨਵਾਈਟ ਕਰੂੰਗਾ, ਜਿਨ੍ਹਾਂ ਨੇ ਟਰੈਕਟਰ ਚਲਾਏ ਹੈ ਤੇ ਉਹ ਆਪਣੇ ਫੀਡਬੈਕ, ਆਪਣੇ ਰਿਵਿਊ ਪ੍ਰੋਡਕਟ ਬਾਰੇ ਤੁਹਾਨੂੰ ਦੱਸਣਗੇ। ਸਭ ਤੋਂ ਪਹਿਲਾਂ ਮੈਂ ਇਨਵਾਈਟ ਕਰੂੰਗਾ ਭੁਪਿੰਦਰ ਸਿੰਘ ਵਿਰਕ ਜੀ, ਬਕਸੀ ਵਾਲਾ ਪਿੰਡ ਤੋਂ। ਆ ਜਾਓ ਜਨਾਬ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਕਿਸਾਨ ਵੀਰੋ। ਇਹਨਾਂ ਦੇ ਕੋਲੇ 5502 2 ਵੀਲ ਡਰਾਈਵ 2024 ਮਾਡਲ ਟਰੈਕਟਰ ਹੈ ਤੇ ਇਹ ਆਪਣੇ ਫੀਡਬੈਕ ਰਿਵਿਊ ਤੁਹਾਨੂੰ ਦੇਣਗੇ। Please sir.
Quota ਦੇ ਮੋਹਤਬਰ ਸੱਜਣ, ਇਸ ਦੇ ਇਲਾਕੇ ਦੇ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਬੋਟਾ ਬਾਰੇ ਜਾਣਕਾਰੀ ਦੇਣ ਲੱਗਾ। ਮੇਰੇ ਕੋਲ ਪਹਿਲਾਂ ਯੂਟੋ ਟਰੈਕਟਰ ਫਾਰਮ ਟਰੈਕ 60 ਸੀ, ਮੇਰੇ ਕੋਲ 67ਵਾਂ ਟਰੈਕਟਰ ਫਾਰਮ ਟਰੈਕ 60। ਉਸ ਤੋਂ ਬਾਅਦ ਮੈਂ ਕੁਬੋਟਾ ਆਇਆ, ਜਸਵਿੰਦਰ ਜੀ ਬੜਾ ਪਿਆਰ ਕੀਤਾ ਸੀ। ਇੱਕ ਡੈਮੋ ਦੇ ਤੌਰ ਤੇ ਟਰੈਕਟਰ ਲੈ ਕੇ ਵੇਖੋ, ਤੁਹਾਨੂੰ ਆਪੇ ਪਤਾ ਚੱਲ ਜਾਏਗਾ ਟਰੈਕਟਰ 'ਚ ਕੀ ਖੂਬੀਆਂ ਤੇ ਕੀ ਕਮੀਆਂ ਨੇ। ਜੋ ਟਰੈਕਟਰ ਮੈਂ ਲਿਆ, ਟਰੈਕਟਰ ਚਲਾ ਕੇ ਵੇਖਿਆ, ਟਰੈਕਟਰ ਮੈਂ ਖੁਦ ਆਪ 10 ਘੰਟੇ ਟਰੈਕਟਰ ਚਲਾਇਆ, 10 ਘੰਟੇ ਟਰੈਕਟਰ ਚਲਾਇਆ, ਹੈਰੋ ਵੀ ਲਾਇਆ, 8-8 ਦੀ ਹੈਰੋ ਸੀ ਇਹਦੇ ਮਗਰ। 10 ਘੰਟੇ ਟੈਂਕੀ ਫੁੱਲ ਕਰਕੇ ਟਰੈਕਟਰ ਮੈਂ ਚਲਾਇਆ। 10 ਘੰਟੇ ਦੇ ਵਿੱਚ 28 ਲੀਟਰ ਡੀਜ਼ਲ ਖਾਧਾ ਤੇ 25 ਕਿੱਲੇ ਜ਼ਮੀਨ ਵਾਹੀ 10 ਘੰਟੇ। ਖੁਦ ਮੇਰੇ ਆਪਣੇ ਚਲਾਈ, ਮੈਂ ਆਪ ਖੁਦ।